ਜ਼ਿੰਦਗੀ ਵਿੱਚ ਅਸੀਂ ਅਕਸਰ ਆਪਣੇ ਆਪ ਨੂੰ ਗੋਲਜ਼ ਨਾਲ ਬੰਨ੍ਹ ਲੈਂਦੇ ਹਾਂ, ਜਿਵੇਂ ਕਿ ਮੈਂ ਦਸ ਕਿਲੋ ਵਜ਼ਨ ਘਟਾਉਣਾ ਹੈ ਜਾਂ ਮੈਂ ਇੱਕ ਲੱਖ ਰੁਪਏ ਬਚਾਉਣੇ ਨੇ। ਪਰ ਸਮੱਸਿਆ ਇਹ ਹੈ ਕਿ ਗੋਲਜ਼ ਸਿਰਫ ਨਤੀਜੇ 'ਤੇ ਧਿਆਨ ਕੇਂਦਰਿਤ ਕਰਦੇ ਨੇ। ਗੋਲਜ਼ ਤੁਰੰਤ ਪ੍ਰੇਰਣਾ ਤਾਂ ਦਿੰਦੇ ਨੇ, ਪਰ ਲੰਮੇ ਸਮੇਂ ਤੱਕ ਸਫਲਤਾ ਨਹੀਂ ਲਿਆਉਂਦੇ। ਅਸਲੀ ਤਾਕਤ Systems ਵਿੱਚ ਹੈ। System ਉਹ ਦਿਨਚਰਿਆ ਹੈ ਜੋ ਤੁਹਾਨੂੰ ਹਰ ਰੋਜ਼ ਛੋਟਾ ਪਰ ਸਹੀ ਕਦਮ ਚੁੱਕਣ ਲਈ ਮਜਬੂਰ ਕਰਦਾ। ਜਿਵੇਂ ਜੇ ਤੁਸੀਂ ਸਿਹਤਮੰਦ ਬਣਨਾ ਚਾਹੁੰਦੇ ਹੋ ਤਾਂ ਜਿਮ Goal ਨਹੀਂ, ਸਗੋਂ ਡੇਲੀ ਐਕਸਰਸਾਈਜ਼ ਰੂਟੀਨ ਇੱਕ System ਹੈ। ਜੇ ਤੁਸੀਂ ਵਧੀਆ ਰਾਈਟਰ ਬਣਨਾ ਚਾਹੁੰਦੇ ਹੋ ਤਾਂ ਪੰਜ ਸੌ ਸ਼ਬਦ ਰੋਜ਼ ਲਿਖਣਾ ਤੁਹਾਡਾ System ਹੈ। ਗੋਲਜ਼ ਤੁਹਾਨੂੰ ਦਿਸ਼ਾ ਦਿੰਦੇ ਨੇ, ਪਰ Systems ਤੁਹਾਨੂੰ ਅੱਗੇ ਵਧਾਉਂਦੇ ਨੇ। ਜਦੋਂ ਤੁਸੀਂ ਸਹੀ System ਬਣਾਉਂਦੇ ਹੋ ਤਾਂ ਸਫਲਤਾ ਆਪਣੇ ਆਪ ਆਉਂਦੀ ਹੈ, ਚਾਹੇ ਤੁਸੀਂ Goal ਲਿਖਿਆ ਹੋਵੇ ਜਾਂ ਨਾ ਵੀ ਹੋਵੇ। ਇਹੋ ਕਾਰਨ ਹੈ, ਸਿਰਫ ਨਤੀਜੇ ਦੀ ਬਜਾਏ ਪ੍ਰਕਿਰਿਆ, ਪ੍ਰੋਸੈਸ 'ਤੇ ਫੋਕਸ ਕਰੋ। Goal ਹੋਵੇਗਾ ਤਾਂ ਇੱਕ ਵਾਰੀ ਸਫਲ ਹੋਵੋਗੇ, ਪਰ System ਹੋਵੇਗਾ ਤਾਂ ਹਮੇਸ਼ਾ ਸਫਲ ਰਹੋਗੇ। ਯਾਦ ਰੱਖੋ, ਗੋਲਜ਼ ਡਾਇਰੈਕਸ਼ਨ ਦਿੰਦੇ ਨੇ, ਪਰ Systems ਟਰਾਂਸਫਾਰਮੇਸ਼ਨ ਲਿਆਉਂਦੇ ਨੇ।